ਅਜਨਾਲਾ ਦੇ ਪਿੰਡ ਗੁੱਜਾ ਪੀਰ ਦੇ ਵਿੱਚ ਪਿੰਡ ਵਾਸੀਆਂ ਅਤੇ ਐਨਆਰਆਈਆਂ ਦੇ ਵੱਲੋਂ ਪੰਜਾਬ ਦੇ ਵਾਤਾਵਰਣ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਲਗਾਈ ਗਈ ਪੌਦਿਆਂ ਦੀ chhabil. ਜੀ ਹਾਂ, ਲੋਕਾਂ ਅਤੇ ਸਰਕਾਰਾਂ ਨੂੰ ਵੀ ਅਪੀਲ ਕੀਤੀ ਅਤੇ ਕਿਹਾ ਕਿ ਜਿੱਥੇ ਸੰਗਤਾਂ ਵੱਡੇ ਪੱਧਰ ਤੇ ਮਹਿੰਗੇ ਮਹਿੰਗੇ ਪਕਵਾਨਾਂ ਦੇ ਲੰਗਰ ਲਗਾਉਂਦੀਆਂ ਹਨ, ਉੱਥੇ ਹੀ ਸੰਗਤਾਂ ਨੂੰ ਚਾਹੀਦਾ ਹੈ ਕਿ ਉਹ ਪੰਜਾਬ ਦੇ ਵਾਤਾਵਰਣ ਨੂੰ ਵੇਖਦੇ ਹੋਏ ਪੌਦਿਆਂ ਦਾ ਵੀ ਲੰਗਰ ਲਗਾਉਣ, ਤਾਂ ਜੋ ਪੰਜਾਬ ਦੇ ਅੰਦਰ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਗਾਏ ਜਾਣ ਅਤੇ ਪੰਜਾਬ ਨੂੰ ਫਿਰ ਤੋਂ ਹਰਿਆ ਭਰਿਆ ਪੰਜਾਬ ਬਣਾਇਆ ਜਾ ਸਕੇ। ਜੇ ਅਸੀਂ ਬੂਟੇ ਨਾ ਲਗਾਏ ਤਾਂ ਪੰਜਾਬ ਅੰਦਰ ਵੀ ਬਣਨਗੇ ਦੁਬਈ ਵਰਗੇ ਹਾਲਾਤ। ਸੋ ਰੁੱਖ ਲਗਾਵਾਂਗੇ ਤੇ ਤਾਂ ਹੀ ਵਾਤਾਵਰਣ ਹਰਿਆ ਭਰਿਆ ਹੋਵੇਗਾ ਤੇ ਬਾਰਿਸ਼ਾਂ ਆਉਣਗੀਆਂ ਤੇ ਪੰਜਾਬ ਦੇ ਅੰਦਰ ਗਰਮੀ ਦਾ ਪ੍ਰਕੋਪ ਘਟੇਗਾ। ਸਾਨੂੰ ਸਭ ਨੂੰ ਚਾਹੀਦਾ ਹੈ ਕਿ ਹਰ ਸਾਲ ਬਾਅਦ ਇੱਕ ਰੁੱਖ ਜ਼ਰੂਰ ਲਗਾਇਆ ਜਾਵੇ ਤੇ ਇੱਕ ਰੁੱਖ 100 ਸੁੱਖ।
ਜਿਸ ਤਰੀਕੇ ਨਾਲ ਵੇਖ ਰਹੇ ਕਿ ਪੂਰੇ ਪੰਜਾਬ ਅੰਦਰ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਸ਼ਹੀਦੀ ਪੁਰਬ ਬੜੇ ਉਤਸ਼ਾਹ ਹੋ ਕੇ ਮਨਾਇਆ ਜਾ ਰਿਹਾ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ ਨੇ, ਲੋਕਾਂ ਨੂੰ ਪ੍ਰਸ਼ਾਦ ਛਕਾਏ ਜਾ ਰਹੇ ਨੇ। ਉਸੇ ਤਰੀਕੇ ਨਾਲ ਅਸੀਂ ਹਲਕਾ ਅਜਨਾਲਾ ਦੇ ਪਿੰਡ ਗੁੱਜਾ ਪੀਰ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਵਿਲੱਖਣ ਤਰੀਕੇ ਨਾਲ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਜਿਸ ਤਰੀਕੇ ਨਾਲ ਅੱਜ ਸੰਗਤਾਂ ਵੱਲੋਂ ਬੂਟੇ ਵੰਡੇ ਜਾ ਰਹੇ ਨੇ ਤੇ ਬੂਟੇ ਵੰਡ ਕੇ ਇੱਕ ਵਿਲੱਖਣ ਤਰੀਕੇ ਨਾਲ ਜਿਹੜਾ ਅੱਜ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ, ਕਿਉਂਕਿ ਗਰਮੀ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ। ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਵੱਖਰਾ ਤਰੀਕਾ ਅਪਣਾਇਆ, ਜਿਸ ਤਰੀਕੇ ਨਾਲ ਵੇਖਦੇ ਕਿ ਲੰਗਰ ਲੱਗਦੇ ਨੇ, ਬੜੇ ਵੱਡੇ ਪੱਧਰ ਤੇ ਲੰਗਰ ਲਗਾਏ ਜਾਂਦੇ ਨੇ, ਪਰ ਅੱਜ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦਾ ਕਿ ਲੰਗਰ ਤੇ ਆਪਾਂ ਬਹੁਤ ਤਰ੍ਹਾਂ ਤਰ੍ਹਾਂ ਦੇ ਲਾ ਦਿੰਦੇ ਆ, ਜਲੇਬੀਆਂ ਦਾ ਲਾ ਦਿੰਦੇ ਆ, ਪੀਜ਼ਿਆਂ ਦਾ ਲਾ ਦਿੰਦੇ ਆ, ਬੜੇ ਬੜੇ ਲੱਖਾਂ ਰੁਪਏ ਲੰਗਰਾਂ ਦੇ ਖਰਚ ਦਿੰਦੇ ਆ। ਮੈਂ ਕੱਲ੍ਹ ਇੱਕ ਸਪੀਚ 300 ਕਰੋੜ ਦਾ ਲੰਗਰ ਲੱਗਦਾ ਹੈ ਅਨੰਦਪੁਰ ਸਾਹਿਬ, ਤੇ ਮੈਂ ਇਹ ਗੱਲ ਕਹਿਣਾ ਕਿ ਬੂਟਿਆਂ ਦਾ ਲੰਗਰ ਲੱਗਣਾ ਚਾਹੀਦਾ, ਇਹ ਬੜਾ ਜ਼ਰੂਰੀ ਆ, ਕਿਉਂਕਿ ਇਹ ਦੁਬਈ ਦੇ ਹਾਲਾਤ ਹੋ ਜਾਣੇ, ਜਿੱਦਾਂ ਦੁਬਈ ਆ ਜੀ ਉੱਦਾਂ ਹੋ ਜਾਣਾ ਬਿਲਕੁਲ। ਤੁਸੀਂ ਐਰਕਾਂ ਵੇਖ ਲਿਆ ਨਾ, ਐਰਕਾਂ ਕਿੱਥੋਂ ਤੱਕ ਪਹੁੰਚ ਗਿਆ ਤਾਪਮਾਨ, ਕਦੀ ਇੰਨਾ ਨਹੀਂ ਹੋਇਆ ਸਾਡੇ ਬਚਪਨ ਤੋਂ ਲੈ ਕੇ ਤੇ ਹੁਣ ਤੱਕ ਕਦੀ ਐਵੇਂ ਨਹੀਂ ਹੋਇਆ। ਤੇ ਮੈਂ ਸਰਕਾਰਾਂ ਨੂੰ ਵੀ ਅਪੀਲ ਕਰਦਾ ਕਿ ਹਰ ਥਾਂ ਕਾਨੂੰਨ ਬਣਾਇਆ ਜਾਵੇ, ਹਰ ਕਿੱਲੇ ਦੇ ਵਿੱਚ 2 ਮਰਲੇ, ਜਿਹਦੇ ਕੋਲ ਜ਼ਮੀਨ ਆ ਉਹ 2 ਮਰਲੇ ਜੰਗਲ ਲਾਇਆ ਜਾਵੇ, ਇਹ ਕਾਨੂੰਨ ਬੜਾ ਜ਼ਰੂਰੀ ਆ। ਤੇ ਮੈਂ ਇਹ ਗੱਲ ਕਹਿਣਾ ਕਿ ਬੂਟਾ ਹਰ ਇੱਕ ਬੰਦੇ ਨੂੰ ਲਾਉਣਾ, ਇੱਕ ਇਨਸਾਨ ਨੂੰ ਇੱਕ ਰੁੱਖ ਤੇ ਲਾਵੇ, ਉਹ ਦੂੰ ਨੂੰ ਕਵੇ, ਉਹ ਚੌਂ ਨੂੰ ਕਵੇ, ਅਗਾੜੀ ਇੱਕ ਰੁੱਖ ਲਾਵੇ ਜ਼ਰੂਰ। ਤੇ ਗੌਰਮੈਂਟ ਦਾ ਉਪਰਾਲਾ ਚਾਹੀਦਾ ਕਿ ਇੱਥੋਂ ਸਾਨੂੰ, ਆਪਾਂ ਹੁਣ ਬੂਟੇ ਲੈ ਕੇ ਆਏ ਤੇ ਸਾਨੂੰ ਕੋਸਟਲੀ ਮਿਲੇ ਆ, ਇਸ ਕਰਕੇ ਮੈਂ ਕਹਿੰਦਾ ਕਿ ਫ੍ਰੀ ਬੂਟੇ ਦੀ ਸੇਵਾ ਜਿਹੜੀ ਆ ਫ੍ਰੀ ਚਾਹੀਦੀ ਹੈ, ਗੌਰਮੈਂਟ ਨੂੰ ਵੀ ਫ੍ਰੀ ਚਾਹੀਦੀ ਆ। ਤੇ ਬੂਟਾ ਹਰ ਇੱਕ ਇਨਸਾਨ ਇੱਕ ਰੁੱਖ ਤੇ ਇੱਕ ਇਨਸਾਨ ਇੱਕ ਰੁੱਖ ਲਾਵੇ, ਇੱਕ ਰੁੱਖ 100 ਸੁੱਖ।
ਠੀਕ ਹੈ, ਹਾਂਜੀ ਬਾਜੀ, ਬਾਬਾ ਕੀ ਕਹਿਣਾ ਚਾਹੁੰਦੇ ਹੋ? ਅੱਜ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਰਹਿਮਤ ਹੋਈ ਹੈ, ਜਿੱਥੇ ਅੱਜ ਸਾਡਾ ਨਗਰ ਪਿੰਡ ਗੁੱਜਾ ਪੀਰ ਠੰਡੇ ਜਲ ਦੀਆਂ ਛਬੀਲਾਂ ਲਾਈਆਂ ਹੋਈਆਂ ਹਨ, ਉੱਥੇ ਨਾਲ ਨਾਲ ਅਸੀਂ ਬੂਟਿਆਂ ਦੀ ਸੇਵਾ ਕਰਦੇ ਪਏ ਹਾਂ। ਹੋਰਨਾਂ ਨੂੰ ਵੀ ਇਸ ਮੈਸੇਜ ਦੇਣਾ ਚਾਹੁੰਦੇ ਹਾਂ, ਜਿਵੇਂ ਹੋਰ ਵੀ ਨਗਰਾਂ ਵਿੱਚ ਠੰਡੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਹਨ, ਉਹਨਾਂ ਨੂੰ ਇਹੀ ਬੇਨਤੀ ਹੈ ਵੀਰਾਂ ਨੂੰ ਕਿ ਜਿੱਥੇ ਠੰਡੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਹਨ, ਉਹ ਨਾਲ ਨਾਲ ਬੂਟਿਆਂ ਦੀ ਸੇਵਾ ਵੀ ਕੀਤੀ ਜਾਵੇ। ਜਿਵੇਂ ਆਪਾਂ ਇੱਕ ਬੂਟਾ ਲਾਵਾਂਗੇ chhabil ਤੇ ਇੱਕ ਦਿਨ ਆਪਾਂ ਠੰਡੇ ਜਲ ਦੀ ਛਕ ਲਈ, ਤੇ ਜਿਹੜਾ ਆਪਾਂ ਘਰ ਜਾ ਕੇ ਬੂਟਾ ਲਾਵਾਂਗੇ ਤਿਆਰ ਹੋਵੇਗਾ, ਵਾਤਾਵਰਨ ਸ਼ੁੱਧ ਹੋਵੇਗਾ। ਇਸੇ ਤਰ੍ਹਾਂ ਹਰੇਕ ਜੀ ਇੱਕ ਇੱਕ ਬੂਟਾ ਲਾਵੇ ਤੇ ਸਾਡਾ ਵਾਤਾਵਰਨ ਜਿਹੜਾ ਬੜਾ ਸ਼ੁੱਧ ਹੋ ਸਕਦਾ ਹੈ।
ਅਸੀਂ ਬਿਮਾਰੀਆਂ ਤੋਂ ਬਚ ਸਕਦੇ। ਜੋ ਹਾਲਾਤ ਬਣੇ ਹੋਏ ਹਨ ਸਾਡੇ ਇੱਥੇ, ਦੇਖੋ ਕਿੰਨੀ ਗਰਮੀ ਪੈ ਰਹੀ ਹੈ, ਜਿਵੇਂ ਦੁਬਈ ਦੇ ਵਿੱਚ ਗਰਮੀ ਕਿੰਨੀ ਪਈ ਹੈ, ਕਿੰਨਾ ਉੱਥੇ ਦੁੱਖ ਝੱਲ ਰਹੇ ਹਨ। ਤੇ ਸਾਨੂੰ ਪਹਿਲੋਂ ਸਮਝ ਲੈਣਾ ਚਾਹੀਦਾ ਹੈ ਕਿ ਇੱਕ ਦਿਨ ਸਾਡੇ ਤੇ ਵੀ ਇਹੋ ਜਿਹਾ ਆ ਸਕਦਾ ਹੈ। ਜਿਵੇਂ ਸਾਨੂੰ ਪੰਜਾਬ ਕਿੱਡਾ ਸੋਹਣਾ ਵਾਤਾਵਰਨ, ਗੁਰੂ ਸਾਹਿਬਾਂ ਨੇ ਸਾਨੂੰ ਸੋਹਣੀ ਧਰਤੀ ਦਿੱਤੀ ਹੈ, ਜਿੱਥੇ ਹਰ ਤਰ੍ਹਾਂ ਦੀ ਚੀਜ਼ ਪੈਦਾ ਹੋ ਰਹੀ ਹੈ। ਅਸਾਂ ਨੇ ਰੁੱਖ ਵੱਢ ਵੱਢ ਕੇ ਤੇ ਕਿੰਨਾ ਨੁਕਸਾਨ ਕੀਤਾ ਹੈ। ਅੱਜ ਉਹ ਅਸੀਂ ਨੁਕਸਾਨ ਭੁਗਤਦੇ ਪਏ ਹਾਂ ਸਾਰੇ। ਤੇ ਇਹੀ ਬੇਨਤੀ ਸਾਰੇ ਵੀਰ ਭਰਾਵਾਂ ਨੂੰ, ਨਗਰ ਨਿਵਾਸੀਆਂ ਨੂੰ, ਜਿੱਥੇ ਜਿੱਥੇ ਠੰਡੇ ਜਲ ਦੀਆਂ ਛਬੀਲਾਂ ਲੱਗਦੀਆਂ ਹਨ, ਉਹ ਨਾਲ ਨਾਲ ਬੂਟਿਆਂ ਦੀ ਸੇਵਾ ਵੀ ਕੀਤੀ ਜਾਵੇ। ਇਹ ਵੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇਗੀ ਤੇ ਵਾਤਾਵਰਨ ਸ਼ੁੱਧ ਹੋਵੇਗਾ, ਉੱਥੇ ਸਾਰੇ ਜੋ ਜੀਆ ਜੰਤ ਹੈ ਉਹਨਾਂ ਨੂੰ ਵੀ ਸੁੱਖ ਮਿਲੇਗਾ ਤੇ ਸਾਰਿਆਂ ਦਾ ਭਲਾ ਇਹਦੇ ਵਿੱਚ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਸੰਗਤਾਂ ਵੀ ਮੌਜੂਦ ਨੇ ਜਿਨ੍ਹਾਂ ਨੂੰ ਇੱਥੇ ਬੂਟੇ ਦਿੱਤੇ ਗਏ ਨੇ। ਵੀਰ ਜੀ, ਕੀ ਨਾਂ ਹੈ ਆਪਣਾ ਜੀ?
ਵੀਰ ਜਸਪਾਲ ਸਿੰਘ ਜੀ।
ਵੀਰ ਜੀ, ਕਿਸ ਤਰੀਕੇ ਦਾ ਉਪਰਾਲਾ ਲੱਗਾ ਜਿੱਥੇ ਛਬੀਲਾਂ ਛਕਾਈਆਂ ਨੇ, ਨਾਲ ਬੂਟੇ ਦਿੱਤੇ ਜਾ ਰਹੇ ਨੇ?
ਬਹੁਤ ਵਧੀਆ ਵੀਰ ਜੀ, ਬਹੁਤ ਵੱਡਾ ਉਪਰਾਲਾ, ਇਹੋ ਜਿਹਾ ਆਪਣੇ ਇਲਾਕੇ ਦੇ ਵਿੱਚ ਕਦੀ ਨਹੀਂ ਕਿਸੇ ਨੇ ਕੀਤਾ। ਇਹ ਆਉਣ ਵਾਲੇ ਸਮੇਂ ਦੀ ਮੰਗ ਆ ਜਿਹੜੀ, ਇਹ ਚੀਜ਼ ਬਹੁਤ ਵਧੀਆ ਕਰ ਰਹੇ ਆ, ਬਹੁਤ ਵਧੀਆ ਲੱਗਾ ਆ। ਇਹ ਹਰ ਇੱਕ ਪਿੰਡ 'ਚ ਇਦਾਂ ਹੀ ਹੋਣਾ ਚਾਹੀਦਾ। ਜਿਵੇਂ ਅੱਗੇ ਬਾਬਾ ਜੀ ਨੇ ਕਿਹਾ ਵੀ ਹਰ ਇੱਕ ਬੰਦੇ ਨੂੰ, ਹਰ ਇੱਕ ਇਨਸਾਨ ਨੂੰ ਘੱਟੋ ਘੱਟ ਸਾਲ ਬਾਅਦ ਇੱਕ ਰੁੱਖ ਲਾਵੇ, ਤੇ ਇਦਾਂ ਹੀ ਸਾਰਿਆਂ ਦੀ ਸੋਚ ਇਹੋ ਜਿਹੀ ਹੋਵੇ ਤੇ ਆਪਣਾ ਵਾਤਾਵਰਨ ਬਚਿਆ ਰਹੂਗਾ, ਆਪਣੀ ਜਿਹੜੀ ਗਲੋਬਲ ਵਾਰਮਿੰਗ ਤੋਂ ਆਪਾਂ ਬਚੇ ਰਵਾਂਗੇ। ਜਿਹੜੀਆਂ ਆਪਾਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਾਂ, ਇੰਨੀ ਗਰਮੀ ਦਾ ਸ਼ਿਕਾਰ ਹੋ ਰਹੇ ਹਾਂ, ਆਪਣੇ ਵਾਤਾਵਰਨ 'ਚ ਪ੍ਰੋਬਲਮ ਆ ਰਹੀ ਜਿਹੜੀ ਰੁੱਖਾਂ ਦੀ ਕਮੀ ਕਰਕੇ, ਇਹਦੇ ਕਰਕੇ ਆ ਰਹੀ ਹੈ। ਇਹ
ਕੀ ਅਪੀਲ ਕੀ ਕਰਨੀ ਚਾਹੋਗੇ ਲੋਕਾਂ ਨੂੰ, ਉਹਨਾਂ ਸੰਗਤਾਂ ਨੂੰ ਕੀ ਜਿਹੜੇ ਵੱਡੇ ਵੱਡੇ ਲੰਗਰ ਲਾਉਂਦੇ ਨੇ, ਪਤਾ ਕਿਤੇ ਇਹਨਾਂ ਲੰਗਰਾਂ ਤੋਂ ਦੂਰ ਨੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਮੈਂ ਇਹੋ ਅਪੀਲ ਕਰਨੀ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਵੱਲ ਵੀ, ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ ਆ। ਵੱਧ ਤੋਂ ਵੱਧ ਜਿੰਨੇ ਵੀ ਰੁੱਖ ਆਪਾਂ ਲਗਾ ਸਕਦੇ ਆ, ਜਿਹੜਾ ਕੋਈ ਜ਼ਿਮੀਂਦਾਰ ਆ, ਵੱਡਾ ਜ਼ਿਮੀਂਦਾਰ, ਹਰ ਇੱਕ ਕਿੱਲੇ ਦੇ ਵਿੱਚ ਇੱਕ ਅੱਧਾ ਰੁੱਖ ਲਾਵੇ ਹਰ ਇੱਕ, ਤੇ ਇਸ ਤਰ੍ਹਾਂ ਆਪਣਾ ਵਾਤਾਵਰਨ ਦਾ ਬਚਾਅ ਹੋ ਸਕਦਾ। ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਭਿਆਨਕ ਇਹਦੇ ਰਿਜ਼ਲਟ ਮਿਲਣਗੇ ਸਾਨੂੰ।
ਠੀਕ ਹੈ ਜੀ। ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ, ਅਸੀਂ ਗੁੱਜਾ ਪੀਰ ਪਿੰਡ ਦੇ ਵਿੱਚ ਮੌਜੂਦ ਸੀ, ਜਿੱਥੇ ਕਿ ਅੱਜ ਇੱਕ ਵਿਲੱਖਣ ਤਰੀਕੇ ਨਾਲ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ, ਜਿਸ ਤਰੀਕੇ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਗਾਈਆਂ ਜਾ ਰਹੀਆਂ, ਨਾਲ ਨਾਲ ਕਿਤੇ ਨਾ ਕਿਤੇ ਰੁੱਖ ਲਗਾਏ, ਰੁੱਖ ਦਿੱਤੇ ਜਾ ਰਹੇ ਨੇ ਤੇ ਰੁੱਖਾਂ ਦੀ chhabil ਲਗਾਈ ਜਾ ਰਹੀ ਹੈ ਅਤੇ ਨਾਲ ਨਾਲ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਵੱਡੇ ਪੱਧਰ ਤੇ ਜਿੱਥੇ ਵੱਡੀਆਂ ਸੇਵਾਵਾਂ ਕਰਦੀਆਂ ਨੇ, ਨਾਲ ਨਾਲ ਲੋਕ ਕਿਤੇ ਨਾ ਕਿਤੇ ਰੁੱਖਾਂ ਦੀ ਸੇਵਾ ਵੀ ਕਰਨ, ਜਿਹੜੇ ਕਿ ਰੁੱਖ ਲੱਗਣ, ਇੱਕ ਰੁੱਖ ਤੇ 100 ਸੁੱਖ ਦੀ ਗੱਲ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਜੁੜ ਰਹੇ ਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।